ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਪਿਛਲੇ ਕੁਝ ਹੀ ਦਿਨਾਂ ਤੋਂ ਸਰਦੀ ਦੇ ਕੱਪੜੇ ਦੀ ਡਿਮਾਂਡ ਆ ਰਹੀ ਸੀ, ਉਹ ਵੀ ਡਿਸਕਾਊਂਟ 'ਚ। ਸਾਡੇ YouTube ਪਰਿਵਾਰ ਦਾ, Instagram ਪਰਿਵਾਰ ਦਾ ਬਹੁਤ ਟਾਈਮ ਤੋਂ ਸਰਦੀ ਦੇ ਸੂਟਾਂ 'ਚ ਆਫਰ ਦੀ ਡਿਮਾਂਡ ਆ ਰਹੀ ਸੀ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਪਿਓਰ ਪਸ਼ਮੀਨੇ ਦੇ ਸੂਟ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ। ਪਿਓਰ ਪਸ਼ਮੀਨੇ ਦਾ ਸੂਟ ਡਿਸਕਾਊਂਟ 'ਚ ਲੈ ਕੇ ਆਏ ਹਾਂ। ਇਹ ਸੂਟ ਆਮ ਬਾਜ਼ਾਰ ਦੇ ਵਿੱਚ ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦੀ ਰੇਂਜ ਸੇਲ ਹੋ ਰਿਹਾ, ਤੁਹਾਨੂੰ ਪਤਾ ਹੀ ਹੈ, ਤੁਸੀਂ ਲੈ ਕੇ ਵੀ ਗਏ ਹੋਗੇ ਨਾ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ on customer demand special discount, ਬਹੁਤ ਘੱਟ ਰੇਟ 'ਚ ਆਣਾ ਇਹ ਸੂਟ ਜੀ। ਇਸ ਦਾ ਰੇਟ ਪਹਿਲਾਂ ਜ਼ਿਆਦਾ ਸੀ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਡਿਸਕਾਊਂਟ 'ਚ ਮਾਲ ਆਇਆ ਜੀ ਇਹ। ਤੁਹਾਨੂੰ ਖੋਲ ਕੇ ਦਿਖਾਉਣ ਲੱਗਿਆ ਪ੍ਰਿੰਟ ਕੁਛ ਇਹ। ਦਿਖਾਓ ਜੀ ਖੋਲ ਕੇ ਕੁਛ ਹੀ।
ਆ ਲਓ ਜੀ, ਇਹ ਪਹਿਲਾਂ ਅੱਠ ਸੌ ਨੱਬੇ ਨੌ ਸੌ ਦੀ ਰੇਂਜ ਚ ਵਿੱਚ ਇੰਚ ਹੈ।
ਸਿਰਫ ਛੇ ਸੌ ਰੁਪਏ ਦੀ ਰੇਂਜ ਸੂਟ ਆਇਆ ਜੀ ਇਹ।
ਪਿਓਰ ਪਸ਼ਮੀਨਾ ਜੀ, ਸ਼ੰਕਰ ਦਾ ਬ੍ਰਾਂਡ ਹੈ ਜੀ। ਕੰਨੀ ਚੈੱਕ ਕਰਾ ਦਿਓ।
ਦੇਖੋ ਜੀ, ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਸਟੈਂਪ ਲੱਗੀ ਜੀ,
ਪ੍ਰਿੰਟ ਚ ਮਿਲਣਗੇ ਤੁਹਾਨੂੰ ਦਸ ਡਿਜ਼ਾਈਨ ਮਿਲਣਗੇ ਘੱਟੋ ਘੱਟ।
ਓਰੀਜਨਲ ਆਸਟ੍ਰੇਲੀਅਨ ਵੂਲ ਹੈ ਜੀ ਸ਼ੰਕਰ ਦੀ।
ਆ ਲਓ ਜੀ,
ਦਸ ਪੰਦਰਾਂ ਡਿਜ਼ਾਈਨ ਨੇ,
ਡਿਜ਼ਾਈਨ ਸਾਰੇ ਅਲੱਗ-ਅਲੱਗ ਹੋਣਗੇ ਇਹਦੇ ਵਿੱਚ।
ਅਲੱਗ-ਅਲੱਗ ਡਿਜ਼ਾਈਨ ਨੇ ਜੀ, ਦੇਖੋ ਤੁਸੀਂ,
ਲਓ ਜੀ, ਪ੍ਰਿੰਟ ਇੱਕ ਤੋਂ ਇੱਕ ਟੌਪ ਹੈ ਇਹਦਾ ਜੀ।
ਬਿਲਕੁਲ ਨਵੀਂ ਪ੍ਰਿੰਟਿੰਗ, ਲੇਟੈਸਟ ਡਿਜ਼ਾਈਨ, latest colour combination.
ਲਓ ਜੀ,
Rate ਸਿਰਫ ਛੇ ਸੌ ਰੁਪਏ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਛੇ ਸੌ ਰੁਪਏ। ਸੈੱਟ ਵਾਈਜ਼ ਮਾਲ ਹੈ, ਵਧੀਆ ਬ੍ਰਾਂਡਡ ਮਾਲ ਹੈ ਜੀ।
ਸ਼ੰਕਰ ਦਾ ਜੀ ਬ੍ਰਾਂਡ, ਕੰਨੀ ਤੇ ਕੰਨੀ ਕੰਨੀ ਤੇ ਮੋਹਰ ਹੈ।
ਤੁਹਾਨੂੰ ਇੱਕ ਵਾਰੀ ਮੈਂ ਕੈਮਰਾ ਕੋਲ ਕਰਕੇ ਸਟੈਪ ਚੈੱਕ ਕਰਾ ਦਈਏ ਜੀ ਪਹਿਲਾਂ।
ਆ ਲਓ ਜੀ,
ਦੇਖ ਸਕਦੇ ਹੋ ਤੁਸੀਂ ਆਸਟ੍ਰੇਲੀਅਨ ਵੂਲ ਸ਼ੰਕਰ ਦੀ, ਸ਼ੰਕਰ ਪ੍ਰਿੰਟਸ ਦੀ ਆਸਟ੍ਰੇਲੀਅਨ ਵੂਲ ਹੈ ਜੀ। ਆ ਦੇਖੋ ਜੀ, ਹਰ ਸੂਟ ਤੇ ਤੁਹਾਨੂੰ ਸਟੈਂਪ ਲੱਗੀ ਮਿਲੇਗੀ ਜੀ। ਦੇਖੋ ਜੀ, ਓਰੀਜਨਲ ਕੱਪੜਾ, ਬ੍ਰਾਂਡਡ ਕੱਪੜਾ, ਰੇਟ
ਆਪਣਾ ਰੇਟ ਇਹਨੂੰ ਬਹੁਤ ਘੱਟ ਮਿਲੇਗਾ ਤੁਹਾਨੂੰ।
ਰੇਟ ਸਿਰਫ ਛੇ ਸੌ ਰੁਪਏ।
ਡਿਜ਼ਾਈਨ ਇੱਕ ਤੋਂ ਇੱਕ ਟੌਪ ਹੈ ਜੀ।
ਬਿਲਕੁਲ ਨਵੀਂ ਡਿਜ਼ਾਈਨਿੰਗ, ਲੇਟੈਸਟ ਕਲਰ ਕੰਬੀਨੇਸ਼ਨ, ਬਿਲਕੁਲ ਨਵਾਂ ਮਾਲ, ਰੇਟ ਸਿਰਫ ਛੇ ਸੌ ਰੁਪਏ। ਦੇਖ ਸਕਦੇ ਹੋ ਤੁਸੀਂ ਜੀ।
ਚੈੱਕ ਕਰਾ ਦਿਓ ਪ੍ਰਿੰਟ ਜੀ।
ਦੇਖੋ ਜੀ ਪ੍ਰਿੰਟਿੰਗ, ਕੈਮਰਾ ਕੋਲ ਕਰਕੇ ਦਿਖਾ ਰਿਹਾ। ਪਿਓਰ ਪਸ਼ਮੀਨੇ ਦੇ ਸੂਟ ਹੈ ਜੀ।
ਲਓ ਜੀ,
ਆਹਾ, ਵੈਰੀ ਗੁੱਡ, ਬਹੁਤ ਹੀ ਸੋਹਣੇ ਪ੍ਰਿੰਟ ਹੈ ਜੀ।
ਲਓ ਜੀ,
ਦੇਖੋ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ, ਲੇਟੈਸਟ ਕਲਰ ਕੰਬੀਨੇਸ਼ਨ, ਰੇਟ ਸਿਰਫ ਛੇ ਸੌ ਰੁਪਏ।
ਆ ਲਓ ਜੀ, ਆ ਲਓ ਜੀ, ਕੱਲਾ ਕੱਲਾ ਪ੍ਰਿੰਟ ਟੌਪ ਹੈ ਜੀ, ਸ਼ੰਕਰ ਦਾ ਬ੍ਰਾਂਡ,
ਸੂਟ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ, ਜਾਂ ਤੁਸੀਂ ਇਹ ਸੂਟ ਆਨਲਾਈਨ ਆਰਡਰ ਕਰ ਸਕਦੇ ਹੋ।
ਗੁਰਦੀ
ਸੂਟ ਦਾ ਸਕਰੀਨਸ਼ਾਟ ਲਓ ਤੇ ਦਿੱਤੇ ਸਕਰੀਨ ਦੇ ਨੰਬਰ ਤੇ ਸੂਟ ਦਾ ਸਕਰੀਨਸ਼ਾਟ ਸੈਂਡ ਕਰੋ ਜੀ। ਦੇਖੋ ਜੀ designing, latest collection by Shankar Prints, only available at Matti Showroom Bareta.
pure pashmina ਜੀ।
Pure pashmina suit ਦੇਖੋ ਜੀ। ਮਿਲਦੇ ਹਾਂ ਅਗਲੀ ਵਾਰ ਨਵੀਂ ਵੀਡੀਓ ਲੈ ਕੇ ਨਵੇਂ ਸੂਟਾਂ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।